ਠੀਕ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਦਾਦੂਪੁਰ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਤੇ ਬਾਈ ਕਲਵਿੰਦਰ ਸਿੰਘ ਕੋਲ ਆ ਚੁੱਕੇ ਆ। ਅੱਜ ਵੀ ਇਹਨਾਂ ਕੋਲ ਦੋ ਤਿੰਨ ਦੇ ਲਗਭਗ ਪਸ਼ੂ ਸੇਲ ਆ, ਪਰ ਛੋਟੇ ਛੋਟੇ ਭਾਅ ਵਾਲੇ। ਤੇ ਆ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਹੈ ਤੇ ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ?
ਵਧੀਆ ਵੀਰ ਜੀ, ਠੀਕ ਠਾਕ ਜੋ।
ਕਿਵੇਂ ਫਿਰ?
ਵਧੀਆ, ਸਭ ਵਧੀਆ, ਠੀਕ ਠਾਕ।
ਵਿਕ ਰਿਹਾ ਮਾਲ?
ਹਾਂ, ਵਧੀਆ ਚੱਲੀ ਜਾਂਦਾ ਵੀਰ ਜੀ, ਵਿਕਦੀ ਜਾਂਦੀ ਆ, ਆਈ ਜਾਂਦੀ ਆ।
ਲਿਆਓ ਨੀਲੀ ਨੂਲੀ ਕੱਢ ਕੇ ਪਿੱਛੇ ਦੇ ਵਾਹ ਕੱਢੀਆਂ।
ਨੀਲੀਆਂ ਲਿਆਉਂਦੇ ਆ ਵੀਰ ਜੀ, ਜਾਂਦੇ ਆ ਬਾਰਡਰ ਵੱਲ ਥੋੜਾ। ਹਾਂਜੀ, ਉਧਰੋਂ ਲਿਆਵਾਂ ਕੱਢ ਕੇ।
ਚਲੋ ਅੱਜ ਫਿਰ ਜੀ?
ਅੱਜ ਵੀਰ ਜੀ ਦੋ ਨੇ, ਪਹਿਲਣਾ ਦੋਵੇਂ ਝੋਟੀਆਂ।
ਅੱਛਾ, ਦੋਵੇਂ ਪਹਿਲਣਾਂ ਹੀ ਆ।
ਦੰਦਾਂ 'ਚ।
ਦੰਦਾਂ ਵਿੱਚ ਜੀ?
ਦੰਦਾਂ 'ਚ ਆ ਵੇਖੋ ਇਹ।
ਢਾਲੀ।
ਹਾਂ, ਢਾਲੀ, ਇੱਕ ਕੁੰਡੀ ਆ, ਇੱਕ ਆ ਹਿਲਦੀ ਆ, ਆ ਸਿੰਗ ਜਿਹਾ ਕਿੰਨਾ।
ਅੱਛਾ, ਸਿੰਗਲ ਦਾ।
ਹਾਂ, ਤੇ ਨਾ ਚੰਗਾ ਹੁੰਦਾ।
ਤੇ ਸੂਈ ਹੈ ਜੀ?
ਇਹ ਸੂਈ ਆ।
ਦੁੱਧ ਕਿੰਨਾ ਜੀ?
ਦੁੱਧ 10 ਲੀਟਰ ਜੋ ਇਸ ਲਈ ਤੇ ਸੂਈ ਨੂੰ 20 ਕੁ ਦਿਨ ਹੋ ਗਏ ਵੀਰ ਜੀ।
ਵਾਹ ਜੀ ਵਾਹ। ਅੱਛਾ, ਥਾਣੀ ਬੜਾ ਕਾਇਮ ਲੱਗਾ।
ਮਗਰ ਕੱਟੀ ਆ ਤੇ ਠੰਡੀ ਤੇ ਮੈਂ ਨਾ ਠੰਡੀ ਬੜੀ, ਸੀਲ ਬੜੀ ਕੱਟੀ। ਤੇ ਮਗਰ ਉਹ ਕੱਟੀ ਆ ਗਈ ਇਹਦੇ।
ਖੋਲੋ ਫਿਰ। ਲਓ ਮਗਰ ਉਹ ਪਰਲੀ ਜੀ।
ਹਾਂ, ਪਰਲੀ 20 ਕੁ ਦਿਨਾਂ ਦੀ ਸੂਈ।
ਚਲੋ ਤੋਰੋ ਜੀ। ਲਓ ਜੀ, ਪਹਿਲਾ ਸੂਆ, ਢਾਲੀ ਝੋਟੀ ਤੇ ਨਾਲੇ ਪੂਰੇ ਕੱਦ ਕਾਠ ਵਾਲੀ ਝੋਟੀ ਆ। ਵੇਖੋ ਕਰਾਂ ਦੀ ਚਵਾ ਚੂ ਬਾਜੀ ਵਧੀਆ ਬਿਲਕੁਲ।
ਚੰਗੀ ਝੋਟੀ ਵੱਡੀ। ਚਵਾ ਬਹੁਤ ਵਧੀਆ ਵੀਰ ਜੀ, ਚਵਾ ਲੱਗਾ ਤੇ ਸੀਲ ਬੜੀ ਕੱਟੀ।
ਆ ਦੇਖੋ ਜੀ। ਨਹੀਂ ਠੀਕ ਹੈ ਜੀ। ਧਿਆਨ ਨਾਲ ਕਿੱਧਰ ਵੱਢਦੀਆਂ। ਮੀਂਹ ਮੂੰਹ ਵਾਹ ਪੈ ਗਿਆ।
ਮੀਂਹ ਵੀਰ ਜੀ ਵਾਹ ਪੈ ਗਿਆ ਰਾਤ।
ਅੱਜ ਵੀ ਆਊ ਫਿਰ।
ਆਊ ਲੱਗਦਾ, ਬੱਦਲ ਜਿਹਾ ਹੋਇਆ ਜੀ।
ਠੀਕ ਹੈ ਕਿ
ਉਹ ਤੇਰਾ ਕਰਦੀ।
ਹਾਂਜੀ ਫਿਰ ਕਲਵਿੰਦਰ ਜੀ, ਫਿਰ ਜੈ ਜੀ ਕੰਮ ਚੱਲੇ ਫਿਰ।
ਜੈ ਜੀ ਵੀਰ ਜੀ, ਝੋਟੀ ਕਿੱਡੀ ਸੀਲ ਥਣ ਸੋਹਣੇ ਨਾ ਕੱਟੀ ਦਾ।
ਹਾਂਜੀ ਹਾਂਜੀ।
ਇਹ ਜੇ ਕੱਟੀਆਂ 85 80 ਦੀ ਵਿਕਦੀ ਆ।
ਹੁਣ ਆਪਾਂ
ਹੁਣ ਆਪਾਂ ਦੇ ਦਾਂਗੇ ਕੱਟੀ
ਜੈ ਜੀ
70 ਚ 2000 ਛੱਡ ਦਾਂਗੇ।
ਪੂਰੇ 65 ਦੀ।
ਚਲੋ ਜਾਣ ਦਾਂਗੇ ਜਾਇਜ਼ ਬਿਲਕੁਲ, ਛੋਟ ਛਾੜ ਕਰ ਦਾਂਗੇ ਉਹਦੇ ਚ।
ਜਾਣ ਦੋ, ਜਾਣ ਦੋ, ਜੈ ਜੀ ਬਿਲਕੁਲ। ਬਸ ਠੀਕ ਹੈ, ਛੋੜ ਕਰ ਦੇ ਚਲੋ।
ਹਾਂਜੀ, ਆਹ ਵੀ ਪਹਿਲਾ ਸੂਆ ਕੱਟੀ ਆ।
ਅੱਛਾ ਜੀ,
ਚੰਗੀ ਸੀਲ ਲਾਗੇ ਵੀ ਝੋਟੀ ਆ ਵੇਖੋ।
ਇਹ ਵੀ ਸੂਈ।
ਇਹ ਵੀ ਸੂਈ ਹੈ।
ਦੁੱਧ ਜੀ?
ਦੁੱਧ ਵੀਰ ਜੀ ਇਹਦੇ ਥੱਲੇ 8 ਲੀਟਰ ਹੈਗਾ।
8 ਕਿਲੋ ਦੁੱਧ ਹੈ ਜੀ। ਵੇਖੋ
ਹਾਂਜੀ, ਇਹਦੇ ਮਗਰ ਆਹ ਕੱਟੀ ਆ ਗਈ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ। ਆਹ ਕੱਟੀ।
ਆਹ ਕਟਿੰਦੀ ਤੇ ਉਹ ਪਰਲੀ ਹੁੰਦੀ ਹਨਾ।
ਹਾਂਜੀ, ਇਹ ਦੋਵੇਂ ਕੱਟੀਆਂ।
ਠੀਕ ਆ, ਤੋਰੋ।
ਆਹ ਕੱਟੀ ਇਹਦੀ ਆ।
ਲੋ ਜੀ, 8 ਕਿਲੋ ਦੁੱਧ ਤਿਆਰ ਹੈ ਥੱਲੇ।
ਸੀਲ ਸਲੱਗ ਪੂਰੀ ਕੱਟੀ।
ਇਹ ਵੀ ਤੋਰੋ ਕਰਾਂ ਦੀ।
ਲੋ।
ਤਾਂ ਚੁੰਨੀ ਚੁੰਨੀ ਵਧੀਆ ਪਾਈਆਂ ਟਕਾ ਕੇ ਹੈਂ।
ਲਾਲ ਲਾਲ ਕੀਤੀਆਂ ਉੱਤੇ ਤੁਹਾਡੇ।
ਹਾਂ ਬਾਈ, ਜਿਹੜਾ ਸ਼ਿੰਗਾਰ ਨਾ ਹੋਵੇ ਹਨਾ, ਉਹ ਨਵਾ ਨੂੰ ਕੇ ਫਿਰ ਸੋਹਣੀਆਂ ਲੱਗਦੀਆਂ ਕਿ ਨਹੀਂ।
ਹਾਂਜੀ, ਸੋਹਣਾ ਲੱਗਦਾ। ਹਾਂਜੀ। ਚੰਗੀ ਕੱਟੀ ਸਾਫ, ਚਵਾਈ ਚੂਈ ਬੜੀ ਵੀਰ ਜੀ, ਇੱਕ ਨੰਬਰ ਦੀ ਚਵਾਈ ਹੈ।
ਆਹ ਵੇਖੋ, ਠੀਕ ਆ, ਆ ਜਾਓ, ਆ ਜਾਓ ਫਿਰ।
ਬਹੁਤੀ ਚੰਗੀ ਚੋਣ ਲੱਗੀ।
ਮੂੰਹ ਦਿਖਾਓ ਮਾੜਾ ਜਿਹਾ, ਖੜ ਬਣਿਆ ਮਾਂ ਹੁਣ ਕਰੋ। ਚਲੋ ਉੱਥੋਂ ਘੁਮਾਓ ਇੱਕ ਵਾਰੀ।
ਘੁਮਾਓ ਹੁਣ ਇੱਥੇ ਮਾੜਾ ਵਿਖਾਓ, ਮੂੰਹ ਵਿਖਾਓ ਚੰਗੇ ਢੰਗ ਨਾਲ ਦਿਖਿਆ ਨਹੀਂ। ਬਸ ਬੋਲੋ ਫਿਰ।
ਰੇਟ ਵੀਰ ਜੀ ਇਹਦਾ ਕੱਟੀ ਦਾ ਮੁੱਲ ਇਹਦਾ ਵੀ ਭਾਵੇਂ 65 ਕਰ ਲਈਏ, ਇਹ 60,000 ਦੀ ਦੇ ਦਾਂਗੇ, ਬਿਲਕੁਲ ਜਾਇਜ਼ ਜਿਹੜੀ ਜਾਇਜ਼।
ਹੋਰ ਕਰ ਦਮਾਨ।
ਹੋਰ ਯਾਰ
55 ਦੀ।
ਜ਼ਿਆਦਾ ਹੁੰਦਾ ਜੇ।
ਨਹੀਂ ਹੁੰਦਾ, ਜਾਣ ਦੋ।
ਚਲੋ 55 ਦੀ ਛੋਟ ਛਾਟ ਵਿੱਚ ਹੈ ਵੀਰ ਜੀ ਇਹਦੀ, ਤੇ ਇਹ 65,000 ਦੀ ਕੱਟੀ ਦੇ ਦਾਂਗੇ।
ਬਸ 55 ਤੇ 65 ਬਸ ਠੀਕ ਆ।
ਇਹ ਦੁੱਧ 11-12 ਕਿਲੋ ਕੱਟੀ ਕਰਦੀ, ਬਹੁਤ ਚੰਗੀ ਹੈ,
ਚਲੋ ਬਸ ਠੀਕ ਹੈ। ਨਿੱਕੇ ਨਿੱਕੇ ਮੁੱਲ ਆ ਜੀ, ਟਾਈਮ ਸੇ ਚੱਕੇ ਜਾਓ ਫੱਟੇ ਕਰਾਂ ਦੀ।
ਜਾਇਜ਼ ਭਾਅ ਚੰਗਾ। ਇੱਕ ਹੈ ਨਵੀਆਂ ਹਨਾ, ਪਹਿਲਾਂ ਪਹਿਲਾਂ।
ਨਵੀਆਂ, ਬਿਲਕੁਲ ਨਵੀਆਂ।
ਹਾਂਜੀ, ਬਾਕੀ ਫੋਨ ਨੰਬਰ ਆ ਗਿਆ ਵੀਰ ਜੀ 79737 67318।
ਚਲੋ ਉਹ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।